ਅੰਮ੍ਰਿਤਸਰ ਵਿਖੇ ਵਾਰਡ ਨੰਬਰ ਦਸ ਤੋਂ ਕਾਂਗਰਸ ਦੇ ਕੈਂਡੀਡੇਟ ਰਾਜੀਵ ਕੁਮਾਰ ਵੱਲੋਂ ਮਹਾਂ ਰੈਲੀ ਨਿਕਾਲੀ ਗਈ, ਜਿਸ ਵਿੱਚ ਉਚੇਚੇ ਤੌਰ ਤੇ ਕਾਂਗਰਸੀ ਲੀਡਰ ਅਲੋਕ ਸ਼ਰਮਾ, ਅਸ਼ਵਨੀ ਕੁਮਾਰ ਪੱਪੂ, ਜੁਗਲ ਕਿਸ਼ੋਰ ਸ਼ਰਮਾ, ਜੋਗਿੰਦਰਪਾਲ ਢੀਂਗਰਾ, ਕ੍ਰਿਸ਼ਨ ਕੁਮਾਰ ਕੁੱਕੂ ਨੇ ਰੈਲੀ ਦੀ ਸ਼ਾਨ ਵਧਾਈ। ਰੈਲੀ ਦੌਰਾਨ ਵਾਰਡ ਨੰਬਰ ਦਸ ਦੀ ਜਨਤਾ ਵੱਲੋਂ ਰਾਜੀਵ ਕੁਮਾਰ ਨੂੰ ਭਰਵਾਂ ਸਮਰਥਨ ਦਿੱਤਾ ਗਿਆ।
International Congress! International Congress! ਜੀ।
ਵਾਸੀ ਵੱਲੋਂ ਕੀ ਕਹਿਣਾ ਚਾਹੋਗੇ?
ਮੈਂ ਅੱਜ ਵਾਰਡ ਨੰਬਰ ਦਸ ਦੇ ਸਾਰੇ ਵਸਨੀਕਾਂ ਦਾ ਧੰਨਵਾਦ ਕਰਦਾ ਹਾਂ ਔਰ ਆਪਣੀ ਲੀਡਰਸ਼ਿਪ ਦਾ, ਹਾਈ ਕਮਾਨ ਦਾ, ਢਿੰਗਰਾ ਜੀ ਮੇਰੇ ਭਰਾ ਨੇ ਵੱਡੇ, ਕੁੱਕੂ ਸ਼ਰਮਾ ਜੀ, ਪੱਪੂ ਅਸ਼ਵਨੀ ਜੀ ਔਰ ਪ੍ਰਤਾਪ ਬਾਜਵਾ ਜੀ, ਤ੍ਰਿਪਤ ਬਾਜਵਾ ਜੀ, ਮੈਂ ਸਾਰਿਆਂ ਦਾ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ ਮੈਨੂੰ ਟਿਕਟ ਨਾਲ ਨਵਾਜਿਆ। ਔਰ ਅੱਜ ਤੁਸੀਂ ਵੇਖ ਹੀ ਲਿਆ ਕਿ ਜਿੰਨਾ ਵੱਡਾ ਹਜੂਮ ਸੀ ਮੇਰੇ ਨਾਲ, ਮੈਂ ਆਸ ਵੀ ਨਹੀਂ ਸੀ ਕਰਦਾ ਕਿ ਮੈਂ ਇੰਨਾ ਜੋਗਾ ਹੈਗਾ, ਪਰ ਅੱਜ ਪਿਆਰ ਦਿੱਤਾ ਲੋਕਾਂ ਨੇ। ਔਰ ਢਿੰਗਰਾ ਸਾਹਿਬ, ਮੈਂ ਵਾਅਦਾ ਕਰਦਾ ਜਿਹੜਾ ਤੁਸੀਂ ਕਿਹਾ ਕਿ ਮੈਂ ਇਲਾਕਾ ਵਾਸੀਆਂ ਦੀ ਦਿਨ ਰਾਤ ਸੇਵਾ ਕਰਾਂਗਾ ਔਰ ਇਲਾਕਾ ਵਾਸੀਆਂ ਦੇ ਮੇਰੇ, ਇਹ ਇਲਾਕਾ ਵਾਸੀ ਨਹੀਂ, ਇਹ ਮੇਰੇ ਪਰਿਵਾਰ ਦੇ ਜੀ ਨੇ ਜਿੰਨੇ ਵੀ ਆ, ਇਹ ਸਾਰੇ ਮੇਰੇ ਨਾਲ ਦਸ ਦਿਨ ਤੋਂ ਡੋਰ ਟੂ ਡੋਰ ਕਰ ਰਹੇ ਨੇ ਔਰ ਇਸੇ ਕਰਕੇ ਕਰ ਰਹੇ ਨੇ ਕਿ ਆਪਣੇ ਭਰਾ ਨੂੰ, ਆਪਣੇ ਪੁੱਤਰ ਨੂੰ ਅੱਗੇ ਲਿਆਉਣਾ। ਮੈਂ ਧੰਨਵਾਦ ਕਰਦਾ ਸਾਰੇ ਇਲਾਕਾ ਵਾਸੀਆਂ ਦਾ, ਆਪਣੇ ਸੱਜਣਾਂ ਦਾ, ਆਪਣੇ ਮਿੱਤਰਾਂ ਦਾ, ਜਿਨ੍ਹਾਂ ਨੇ ਮੇਰੇ ਨਾਲ ਸਾਥ ਦਿੱਤਾ। ਤੇ ਮੈਂ ਅੱਗੇ ਵਾਸਤੇ ਅਪੀਲ ਕਰਦਾ ਕਿ ਜਿਹੜਾ ਅ, ਪਰਸੋਂ ਵੋਟਾਂ ਆ, ਮੈਨੂੰ ਅੱਠ ਨੰਬਰ ਤੇ ਮੋਹਰ ਲਾ ਕੇ ਫਤਿਹ ਕਰੋ।
ਧੰਨਵਾਦ ਜੀ। ਅ, ਢਿੰਗਰਾ ਸਾਹਿਬ, ਜਿਹੜਾ ਅੱਜ ਰੋਡ ਸ਼ੋਅ ਕੱਢਿਆ ਰਾਜੀਵ ਨਵਾਹਾ ਜੀ ਦਾ, ਕੀ ਕਹਿਣਾ ਚਾਹੋਗੇ ਜੀ?
ਸਭ ਤੋਂ ਵਧੀਆ ਰੋਡ ਸ਼ੋਅ ਮੈਂ ਕਿਤੇ ਵੀ ਨਹੀਂ ਵੇਖਿਆ ਔਰ ਅੱਜ ਇੱਕ ਇੱਕ ਵਰਕਰ ਜਿਹੜਾ ਸੀ ਕਾਂਗਰਸ ਦਾ, ਉਹ ਇਕਜੁੱਟ ਹੋ ਕੇ ਇਸ ਰੋਡ ਸ਼ੋਅ ਦੇ ਵਿੱਚ ਸ਼ਾਮਲ ਹੋਇਆ। ਔਰ ਜੋ ਕਾਂਗਰਸ ਦੀ ਇਹ ਅੱਜ ਇੱਥੋਂ ਇੱਕ ਲਹਿਰ ਬਣੀ ਹੈ ਸਾਰੇ ਸ਼ਹਿਰ ਦੇ ਵਿੱਚ, ਔਰ ਸਾਰੇ ਸ਼ਹਿਰ ਦੇ ਵਿੱਚ ਇੱਕ ਲਹਿਰ ਹੈ ਕਾਂਗਰਸ ਦੀ, ਕਿਉਂਕਿ ਲੋਕ ਜਿਹੜੇ ਆ ਨਾ, ਜਿਹੜੀ ਸਰਕਾਰ ਇਹਨਾਂ ਦੀ ਪਾਲਿਸੀਆਂ 'ਚ ਉੱਗ ਚੁੱਕੇ ਨੇ, ਕਿਸੇ ਦਾ ਕੰਮ ਨਹੀਂ ਹੋਇਆ ਅੱਜ ਤੱਕ। ਤੁਸੀਂ ਦੇਖੋ, ਢਾਈ ਸਾਲਾਂ 'ਚ ਕਿਸੇ ਸੜਕ ਤੇ ਕਿਤੇ ਵੀ ਕੋਈ ਪ੍ਰੀਮਿਕਸ ਪਿਆ, ਕਿਤੇ ਵੀ ਕੁਝ ਹੋਇਆ? ਕੋਈ ਕਿਸੇ ਐਮਐਲਏ ਦੀ ਸੁਣਦਾ ਨਹੀਂ। ਅਫਸਰਸ਼ਾਹੀ ਇੰਨੀ ਹੈਵੀ ਹੋਈ ਹੋਈ ਹੈ ਕਿ ਕਿਸੇ ਦੀ ਕੋਈ ਸੁਣਵਾਈ ਨਹੀਂ। ਪਰ ਕਾਂਗਰਸ ਦਾ ਰਾਜ ਵੀ ਤੁਸੀਂ ਇਸ ਤੋਂ ਪਿੱਛੇ ਵੇਖਿਆ, ਉਦੋਂ ਹਰ ਬੰਦਾ ਐਮਐਲਏ ਸੀ ਜਾਂ ਕੋਈ ਵੀ ਵਰਕਰ ਸੀ, ਉਹ ਆਪਣੇ ਵਾਰਡ ਦਾ ਜਾਂ ਆਪਣੇ ਇਲਾਕੇ ਦਾ ਕੰਮ ਕਰਾਉਂਦਾ ਸੀ।
ਹੂੰ।
ਪਰ ਇਹ ਢਾਈਆਂ ਸਾਲਾਂ ਦੇ ਵਿੱਚ ਇੱਕ ਸ਼ਹਿਰ ਦੀ ਸਾਰੀ ਜਿਹੜੀ ਨੁਹਾਰ ਨਾ ਖਤਮ ਹੀ ਹੋ ਗਈ। ਇਹ ਇੱਕ ਹੈਰੀਟੇਜ ਸਿਟੀ ਹੈ, ਦਰਬਾਰ ਸਾਹਿਬ ਇੱਥੇ ਹੈ, ਸੀਤਲਾ ਮੰਦਿਰ ਇੱਥੇ ਹੈ, ਬਾਰਡਰ ਇੱਥੇ ਸਾਡਾ ਇੰਟਰਨੈਸ਼ਨਲ। ਲੋਕ ਦੂਰੋਂ ਦੂਰੋਂ ਆਉਂਦੇ ਆ ਔਰ ਦੂਰੋਂ ਦੂਰੋਂ ਜਦੋਂ ਆਉਂਦੇ, ਉਹਨਾਂ ਉੱਤੇ ਕੀ ਅਸਰ ਪੈਂਦਾ ਕੋਈ ਯਾਰ ਅੰਮ੍ਰਿਤਸਰ ਸ਼ਹਿਰ ਇਹੋ ਜਿਹਾ ਜਿਹਦੀਆਂ ਸੜਕਾਂ ਟੁੱਟੀਆਂ ਪਈਆਂ, ਜਿੱਥੇ ਕੋਈ ਹੋਰ ਸੀਵਰੇਜ ਨਹੀਂ, ਪਾਣੀ ਸੀਵਰੇਜ ਤੋਂ ਬਾਹਰ ਓਵਰਫਲੋ ਹੋਇਆ ਹੁੰਦਾ ਲੋਕਾਂ ਦੇ ਘਰਾਂ ਦੇ ਵਿੱਚ। ਅੱਜ ਲੋਕਾਂ ਨੂੰ ਮੈਂ ਅਪੀਲ ਕਰਦਾ ਅੰਮ੍ਰਿਤਸਰ ਦੇ ਵਾਸੀਆਂ ਨੂੰ ਔਰ ਖਾਸ ਕਰਕੇ ਰਾਜੀਵ ਕੁਮਾਰ ਦੇ ਇਲਾਕੇ ਦੇ ਵਾਸੀਆਂ ਨੂੰ ਵੀ ਇਸ ਇਲਾਕੇ ਦੇ ਵਿੱਚ ਤੁਸੀਂ ਕਾਂਗਰਸ ਦਾ ਹੱਥ ਮਜ਼ਬੂਤ ਕਰੋ ਔਰ ਉਹਨਾਂ, ਕਿਉਂਕਿ ਇਹ ਜਿਹੜਾ ਰਾਜੀਵ ਕੁਮਾਰ ਹੈ, ਇਹ ਲੋਕਾਂ ਦਾ ਇੱਕ ਮਸੀਹਾ ਬਣ ਕੇ ਇਸ ਵਾਰਡ ਦੇ ਵਿੱਚ ਲੋਕਾਂ ਦਾ ਮਸੀਹਾ ਬਣ ਕੇ ਚੱਲੇਗਾ ਔਰ ਇਹ ਚੌਵੀ ਘੰਟੇ ਲੋਕਾਂ ਦੇ ਸੇਵਾ ਦੇ ਵਿੱਚ ਹਾਜ਼ਰ ਹੋਏਗਾ, ਕਿਉਂਕਿ ਇਹਦਾ ਕੋਈ ਬਿਜ਼ਨਸ ਨਹੀਂ, ਕੋਈ ਇਹਦਾ ਗੱਲ ਨਹੀਂ, ਇਹਨੇ ਸਿਰਫ ਸੇਵਾ ਕਰਨੀ ਹੈ ਔਰ ਸੇਵਾ ਦੇ ਵਿੱਚ ਹੀ ਇਹਦਾ ਮਨ ਸੀ ਤੇ ਤਾਂ ਹੀ ਇਹ ਨੌਕਰੀ ਛੱਡ ਕੇ ਇਸ ਕੰਮ ਦੇ ਵਿੱਚ ਆਇਆ। ਔਰ ਮੈਂ ਇਹਨੂੰ ਵੀ ਕਹਾਂਗਾ ਕਿ ਤੂੰ ਲੋਕਾਂ ਨੂੰ ਸੁਣਨਾ, ਲੋਕਾਂ ਦੀਆਂ ਦੁੱਖ ਦਰਦ ਨੂੰ ਮਿਟਾਉਣਾ, ਲੋਕਾਂ ਦੀਆਂ ਪੈਨਸ਼ਨਾਂ ਦੀਆਂ ਬਜ਼ੁਰਗ ਨੇ, ਔਰਤਾਂ ਨੇ, ਉਹਨਾਂ ਦੀ ਗੱਲ ਸੁਣਨੀ ਹੈ, ਉਹਨਾਂ ਦੇ ਪਹਿਲ ਦੇ ਆਧਾਰ ਤੇ ਸਾਰੇ ਕੰਮ ਕਰਨੇ ਆ। ਬਾਕੀ ਮੈਂ ਫਿਰ ਲੋਕਾਂ ਨੂੰ ਅਪੀਲ ਕਰਦਾ ਕਿ ਕਾਂਗਰਸ ਦਾ ਸਾਥ ਦਿਓ ਔਰ ਇਸ ਸ਼ਹਿਰ ਦੀ ਅਸੀਂ ਸਾਰੇ ਰਲ ਮਿਲ ਕੇ ਨੁਹਾਰ ਬਣੀਏ।
ਢੀਂਗਰਾ ਸਾਹਿਬ, ਕਾਂਗਰਸ ਪਾਰਟੀ ਮੌਜੂਦਾ ਸਰਕਾਰ ਨੇ ਵਾਅਦੇ ਬਹੁਤ ਕੀਤੇ ਸੀ, ਪਰ ਕੋਈ ਵਾਅਦੇ ਤੇ ਨਹੀਂ ਉਤਰੇ।
ਮੈਂ ਤਾਂ ਪਹਿਲਾਂ ਹੀ ਕਹਿ ਚੁੱਕਾ ਕਿ ਵਾਅਦਾ ਕੀਤੇ, ਬਿਜਲੀ ਦਾ ਬਿਜਲੀ ਦਾ ਜਿਹੜਾ ਬਿੱਲ ਹੈ ਉਹ ਵੀ ਲੋਕਾਂ ਨੂੰ ਆਉਣਾ ਸ਼ੁਰੂ ਹੋ ਗਿਆ। ਹੁਣ ਇਹਨਾਂ ਨੇ ਕੀ ਕੀਤਾ ਵੀ ਅਠਵੰਜਾ ਦਿਨਾਂ ਦੇ ਬਿੱਲ ਪਾਉਣੇ ਸ਼ੁਰੂ ਕਰ ਦਿੱਤੇ। ਪੈਨਸ਼ਨ ਲੋਕਾਂ ਨੂੰ ਪਈ ਨਹੀਂ, ਬਜ਼ੁਰਗ ਔਰਤਾਂ, ਜਿਹੜਾ ਰਾਸ਼ਨ ਵੀ ਹੈ ਨਾ ਉਹ ਸੈਂਟਰ ਸਰਕਾਰ ਦਾ ਆ ਰਿਹਾ, ਇਹਦਾ ਕੋਈ ਰੋਲ ਨਹੀਂ ਭਗਵੰਤ ਮਾਨ ਦਾ ਕਿ ਸੈਂਟਰ ਸਰਕਾਰ ਇਹਨਾਂ ਨੇ ਕੋਈ ਰਾਸ਼ਨ ਦੇਣਾ। ਕਾਂਗਰਸ ਸਰਕਾਰ ਨੇ ਆਪਣੇ ਕੋਲੋਂ ਰਾਸ਼ਨ ਵੰਡਦੀ ਰਹੀ ਹੈ ਔਰ ਗਰੀਬਾਂ ਨੂੰ ਦਿੰਦੀ ਰਹੀ ਹੈ, ਪਰ ਇਹਨੇ ਇੱਕ ਪੈਸਾ ਨਹੀਂ ਦਿੱਤਾ ਲੋਕਾਂ ਨੂੰ।
ਇੱਕ ਹਜ਼ਾਰ ਰੁਪਏ ਦਾ ਮਹਿਲਾਵਾਂ ਨੂੰ ਵਾਅਦਾ ਵੀ ਦਿੱਤਾ ਸੀ।
ਉਹ ਮੈਂ ਉਹ ਵਾਅਦਾ ਕਿੱਥੋਂ, ਸਰਕਾਰ ਭੁੱਖੀ ਹੋ ਜਾਏਗੀ। ਸਰਕਾਰ ਦੇ ਕੋਲ ਅੱਜ ਪੈਸਾ ਹੀ ਨਹੀਂ ਹੈਗਾ, ਸਰਕਾਰ ਚੱਲ ਨਹੀਂ ਸਕਦੀ, ਤਨਖਾਹਾਂ ਦੇਣ ਜੋਗੇ ਪੈਸੇ ਨਹੀਂ। ਲੋਨ ਲੈ ਲੈ ਕੇ ਪੰਜਾਬ ਦੇ ਉੱਤੇ ਕਰਜ਼ਾ, ਕੇਜਰੀਵਾਲ ਜੀ ਉੱਤੋਂ ਆ ਕੇ ਬੋਲਦੇ ਸੀ ਵੀ ਅਸੀਂ ਇੱਕ ਮਹੀਨੇ ਦੇ ਵਿੱਚ ਜਾਂ ਇੱਕ ਸਾਲ ਦੇ ਵਿੱਚ ਪੰਜਾਬ ਦਾ ਕਰਜ਼ਾ ਦੂਰ ਕਰ ਦਿਆਂਗੇ, ਪਰ ਉਹ ਕਰਜ਼ਾ ਕਿੱਥੇ ਗਿਆ? ਅੱਜ ਕਰਜ਼ਾ ਤਿੰਨ ਗੁਣਾ ਹੋ ਗਿਆ। ਹਰ ਮਹੀਨੇ ਦੇ ਹਰ ਸਾਲ ਦੇ ਵਿੱਚ ਪੰਜ ਸੌ ਕਰੋੜ, ਹਜ਼ਾਰ ਕਰੋੜ, ਦੋ ਹਜ਼ਾਰ ਕਰੋੜ ਉੱਤੇ ਕਰਜ਼ਾ ਚੜ੍ਹ ਜਾਂਦਾ ਪੰਜਾਬ ਦੇ ਉੱਤੇ ਔਰ ਹਰ ਬੰਦੇ ਨੂੰ ਇਹਨਾਂ ਨੇ ਕਰਜ਼ਾਈਦਾਰ ਬਣਾ ਦੇਣਾ ਔਰ ਇਹ ਕਰਜ਼ਾ ਕਰਜ਼ਦਾਰ ਬਣ ਜਾਣਾ ਹਰ ਸਾਡਾ ਪੰਜਾਬੀ। ਅਗਰ ਇਹ ਕਿਤੇ ਪੰਜ ਸਾਲ ਰਹਿ ਗਏ ਨਾ, ਮੈਂ ਤਾਂ ਕਹਿੰਦਾ ਕਿ ਇਹਨਾਂ ਨੂੰ ਪੰਜ ਸਾਲ ਤੋਂ ਪਹਿਲਾਂ ਹੀ ਚਲਤਾ ਕਰ ਦੇਣਾ ਚਾਹੀਦਾ। ਅਗਰ ਇਹ ਪੰਜ ਸਾਲ ਰਹਿ ਗਏ ਤੇ ਕੋਈ ਵੀ ਪੰਜਾਬੀ ਨਹੀਂ ਬਚੂਗਾ ਵੀ ਜਿਹੜਾ ਕਰਜ਼ੇ ਦੇ ਥੱਲੇ ਨਹੀਂ ਹੋਊਗਾ। ਕਿਹੜਾ ਰੰਗਲਾ ਪੰਜਾਬ ਹੈ? ਲਾਅ ਐਂਡ ਆਰਡਰ ਦਾ ਬੁਰਾ ਹਾਲ ਹੈ, ਰੋਜ਼ ਬੰਬ ਧਮਾਕੇ ਹੁੰਦੇ ਨੇ, ਥਾਣੇ ਦੇ ਸਾਹਮਣੇ ਬੰਬ ਧਮਾਕੇ ਹੋ ਗਏ। ਕਿੱਥੇ ਲੋਕ ਨਸ਼ੇ ਨੂੰ ਕਹਿੰਦੇ ਸੀ ਕਿ ਖਤਮ ਕਰ ਦਿਆਂਗੇ, ਅੱਜ ਨਸ਼ਾ ਕਿੱਥੇ ਕਿੱਥੇ ਕਿਹੜੀ ਚਰਮ ਸੀਮਾ ਤੇ ਆ ਗਿਆ। ਮਾਵਾਂ ਵਿਚਾਰੀਆਂ ਦੁਖੀ ਹੋਈਆਂ, ਬੱਚੇ ਬਾਹਰ ਨਸ਼ਿਆਂ ਦੇ ਵਿੱਚ ਆ, ਨੌਕਰੀ ਕੋਈ ਮਿਲਦੀ ਨਹੀਂ। ਬੜੇ ਬੜੇ ਇਸ਼ਤਿਹਾਰ ਦੇ ਦਿੰਦੇ ਜੀ ਪੰਜਾਹ ਹਜ਼ਾਰ ਨੌਕਰੀ ਦੇ ਦਿੱਤੀ। ਉਹ ਤੇ ਕਾਂਗਰਸ ਸਰਕਾਰ ਦੀਆਂ ਦਿੱਤੀਆਂ ਹੋਈਆਂ ਜਿਹੜੀਆਂ ਹੈਗੀਆਂ ਸੀ ਇੰਟਰਵਿਊਆਂ, ਉਹਨਾਂ ਨੂੰ ਇਹਨਾਂ ਨੇ ਦੁਬਾਰਾ ਸ਼ੁਰੂ ਕੀਤਾ। ਪੇਪਰ ਅਸੀਂ ਲਏ, ਉਦੋਂ ਕੋਡ ਲੱਗ ਗਿਆ, ਤੇ ਕੋਡ ਲੱਗਣ ਦੇ ਕਾਰਨ ਅਸੀਂ ਇਹ ਦੇ ਨਹੀਂ ਸਕੇ ਔਰ ਇਹ ਦੇਣ ਡਏ, ਹੋਰ ਤੇ ਗੱਲ ਕੋਈ ਨਹੀਂ, ਕੁਛ ਨਹੀਂ ਕੀਤਾ। ਔਰ ਅੱਜ ਪੰਜਾਬ ਜਿਹੜਾ ਵਾ ਕਰਜ਼ੇ 'ਚ ਹੈ ਔਰ ਇਹਨਾਂ ਕੋਲ ਪੈਸੇ ਦੇਣ ਦੇ ਵਾਸਤੇ ਇੱਕ ਪੈਸਾ ਨਹੀਂ ਹੈਗਾ, ਤਨਖਾਹਾਂ ਦੇਣ ਵਾਸਤੇ। ਤੁਸੀਂ ਦੇਖਣਾ ਜੇ ਇਸੇ ਤਰੀਕੇ ਚੱਲਦਾ ਰਿਹਾ ਤੇ ਅੰਮ੍ਰਿਤਸਰ ਪੰਜਾਬ ਦੇ ਵਿੱਚ ਬਿਜਲੀ ਵੀ ਗੁੱਲ ਹੋ ਜਾਣੀ।